ਪਾਲਿਸੀ ਭਗਵੰਤ ਮਾਨ ਸਰਕਾਰ ਵਾਪਸ ਲੈ ਲੇ। ਮੁੱਖ ਮੰਤਰੀ ਦਾ ਕੋਈ ਬਿਆਨ, ਕੇਜਰੀਵਾਲ ਦਾ ਬਿਆਨ ਸਾਨੂੰ ਨਹੀਂ ਨਜ਼ਰ ਆਇਆ। 1 ਇੰਚ ਜ਼ਮੀਨ ਨਹੀਂ ਦਾਂਗੇ ਤੇ ਨਹੀਂ ਦਾਂਗੇ। ਮੈਂ sarwan singh pandher, kisan ਮਜ਼ਦੂਰ ਸੰਘਰਸ਼ ਕਮੇਟੀ punjab ਤੋਂ। ਪਹਿਲੋਂ ਤਾਂ ਤਮਾਮ KMM ਦੀਆਂ ਜਥੇਬੰਦੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਣ ਧੱਕਿਆ ਹੈਗਾ land pooling policy ਦੇ ਉੱਤੋਂ। ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ। ਜਿਹੜੀਆਂ ਅੱਜ ਖਬਰਾਂ ਨੇ, ਚੈਨਲਾਂ ਦੇ ਫੋਨ ਆ ਰਹੇ ਨੇ ਵੀ ਪ੍ਰਿੰਸੀਪਲ ਸੈਕਟਰੀ ਨੇ ਜਾਂ ਚੀਫ ਸੈਕਟਰੀ ਨੇ ਮੋਹਰ ਲਾ ਕੇ ਚਾਰ ਲਾਈਨਾਂ ਲਿਖ ਕੇ ਭੇਜੀਆਂ ਨੇ ਵੀ ਅਸੀਂ land pooling policy ਵਾਪਸ ਲੈ ਰਹੇ ਹੈਗੇ ਹਾਂ। ਦੇਖੋ, ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ land pooling policy ਲੈਣ ਵਾਸਤੇ ਤੇ ਤਮਾਮ punjab ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ ਦਾ ਪ੍ਰਾਪਤੀ ਹੋਊਗੀ। ਪਰ ਦੇਖੋ, ਦੇਖਣ ਵਾਲੀ ਗੱਲ ਆ ਵੀ ਇੱਕ ਤਾਂ ਇਸ ਜਦੋਂ ਨੋਟੀਫਿਕੇਸ਼ਨ ਹੋਇਆ 65,533 ਏਕੜ ਦਾ, ਹਾਲੇ ਕੋਈ ਨੋਟੀਫਿਕੇਸ਼ਨ ਦਾ ਜ਼ਿਕਰ ਨਹੀਂ ਹੈਗਾ। ਇਹ ਟੈਕਨੀਕਲ ਤੌਰ ਤੇ ਵੇਖਣਾ ਪਊਗਾ। ਫਿਰ ਕੈਬਨਿਟ 'ਚ ਪਾਸ ਹੋਈ ਪਾਲਿਸੀ ਕੀ ਇਹ ਗਵਰਨਰ ਕੋਲ ਵਾਪਸ ਲੈਣੀ ਪਊ? ਇਹ ਸਾਰੀਆਂ ਟੈਕਨੀਕਲ ਗੱਲਾਂ ਜਥੇਬੰਦੀ ਅੰਦਰ ਵੀ ਵਿਚਾਰਾਂਗੇ ਤੇ ਫਿਰ ਤਮਾਮ KMM ਦੀਆਂ ਜਥੇਬੰਦੀਆਂ ਵਿਚਾਰਨਗੀਆਂ। ਪਰ ਇੱਕ ਵੱਡਾ ਸਵਾਲ ਸਦਾ ਲਈ ਆ, ਜਿਹੜੀ ਇਹ ਪਾਲਿਸੀ ਆ land pooling policy, ਜਿਹੜੀ ਪਹਿਲੋਂ 2008 ਚ ਆਈ, 13 ਚ ਲਾਗੂ ਹੋਈ, ਉਹ ਜਿਉਂ ਦੀ ਤਿਉਂ ਰਹਿਣੀ ਆ। ਫਿਰ ਕੋਈ ਸਰਕਾਰ ਨਵੀਂ ਆ ਕੇ ਇਹਨੂੰ ਪਾਲਿਸੀ ਨੂੰ ਕੱਢ ਸਕਦੀ ਹੈ। ਇਹ ਪਾਲਿਸੀ ਭਗਵੰਤ ਮਾਨ ਸਰਕਾਰ ਵਾਪਸ ਲੈ ਲੇ। ਹਾਲੇ ਤੱਕ ਮੁੱਖ ਮੰਤਰੀ ਦਾ ਕੋਈ ਬਿਆਨ, ਕੇਜਰੀਵਾਲ ਦਾ ਬਿਆਨ ਸਾਨੂੰ ਨਹੀਂ ਨਜ਼ਰ ਆਇਆ, ਜਿਨ੍ਹਾਂ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਹੋ ਰਿਹਾ। ਫਿਲਹਾਲ ਇਹੀ ਕਿਹਾ ਜਾ ਸਕਦਾ ਵੀ ਹਾਲੇ ਚਾਰ ਲਾਈਨਾਂ ਲਿਖ ਕੇ ਆਈਆਂ ਨੇ, ਜੇ ਸਰਕਾਰ ਨੇ ਮਨ ਬਣਾਇਆ ਤੇ punjab ਦੇ ਲੋਕਾਂ ਦੀ ਜਿੱਤ ਆ। punjab ਦੇ ਲੋਕਾਂ ਨੇ ਕਿਹਾ ਸੀ ਕਿਸਾਨਾਂ ਮਜ਼ਦੂਰਾਂ ਨੇ 1 ਇੰਚ ਜ਼ਮੀਨ ਨਹੀਂ ਦਾਂਗੇ ਤੇ ਨਹੀਂ ਦਾਂਗੇ। ਬਾਕੀ ਦੀ ਟੈਕਨੀਕਲ ਗੱਲਾਂ ਹਜੇ ਵਿਚਾਰਨ ਵਾਲੀਆਂ ਨੇ, ਇਹ meeting ਦੇ ਅੰਦਰ ਵਿਚਾਰ ਕੇ ਹੀ ਹਤਮੀ ਫੈਸਲਾ ਕਰਾਂਗੇ। ਧੰਨਵਾਦ।